ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਹੈ ਜੀ ਸੱਜਣੋ ਤੁਹਾਡਾ। ਅੱਜ ਦੀ ਵਿਜ਼ਿਟ ਪਿੰਡ ਵਾਂ ਬਾਬਾ ਤਾਰਾ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਨੂੰ ਲੱਗਦੀ ਪੱਟੀ। ਪਹੁੰਚ ਚੁੱਕੇ ਆ ਆਪਣੇ ਵੀਰ ਰਾਣਾ ਸਿੰਘ ਕੋਲ। ਵਪਾਰ ਲੈਣ ਦਾ ਕਾਰੋਬਾਰ ਆ। ਚਾਰ ਐਨੀਮਲ ਲੈ ਕੇ ਆਏ ਆ, ਟੌਪ ਦੀਆਂ ਵੱਡੀਆਂ ਮੱਝਾਂ ਚਾਰ ਲੈ ਕੇ ਆਏ ਆ। ਕੈਮਰੇ ਮੂਹਰੇ ਤੇ ਗਿਣ ਲਓ ਕਿ ਮਸਾਂ ਹੀ ਪੂਰੀਆਂ ਆਉਂਦੀਆਂ, ਵੱਡੀਆਂ ਜ਼ਬਰਦਸਤ ਆ। ਆਸ ਕਰਦੇ ਆ ਜੋ ਵੀ ਸਾਡੇ ਚੈਨਲ ਦੇ ਨਾਲ ਜੁੜੇ ਨੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਊਗੇ। ਰਿਕੁਐਸਟ ਬੇਨਤੀ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਨੂੰ ਆਲ ਸੈੱਟ ਕਰਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਵੀਡੀਓ ਨੂੰ ਜਰੂਰ ਐਂਡ ਤੱਕ ਵੇਖਿਓ, ਅੱਗੇ ਸ਼ੇਅਰ ਕਰਿਓ। ਕਿਤੋਂ ਵੀ ਸੱਜਣੋ ਖਰੀਦਦਾਰੀ ਕਰਦੇ ਜੇ, ਦੋ ਟਾਈਮ ਜਾਂ ਤਿੰਨ ਟਾਈਮ ਆਪਣੀ ਨਰਖ ਪਰਖ ਕਰਕੇ ਚੋ ਕੇ ਟਿੱਪ ਕੇ ਲੈ ਕੇ ਜਾਇਓ। ਟਾਈਮ ਕੋਈ ਢਾਈ ਤਿੰਨ ਦੇ ਵਿੱਚ ਹੋਊਗਾ ਸਮਾਂ। ਸੱਜਣੋ ਦੁਪਹਿਰ ਦਾ ਸਮਾਂ ਆ ਗਿਆ ਹੈ। ਇੱਕ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ, ਠੀਕ ਆ। ਟਾਈਮ ਜਿਹੜਾ ਹੈ ਤਿੰਨ ਦਾ ਹੋ ਚੁੱਕਾ ਹੈ। ਬਾਕੀ ਅਡਰ ਕੁਆਲਿਟੀ ਦੀ ਸੂਈਆਂ ਸਵਾਈਆਂ, ਸਮਾਂ ਕੋਈ ਚੋਣ ਦੇ ਵਿੱਚ ਰਹਿੰਦਾ, ਆਪਦਾ ਹਿਸਾਬ ਲਾ ਲਿਓ ਕਿੰਨਾ ਕੁ ਕੋਈ ਦੋ ਚੌਂ ਘੰਟੇ ਦੇ ਵਿੱਚ ਅਡਰ ਕੁਆਲਿਟੀ ਬਣ ਸਕਦੀ ਆ। ਤੇ ਆਓ ਲਈਏ ਡਿਟੇਲ ਆਪਣੇ ਵੀਰ ਤੋਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਹੋਰ ਸੁਣਾਓ?
ਠੀਕ ਠਾਕ, ਵਧੀਆ।
ਵਧੀਆ। ਕੀ ਨਾਮ ਹੈ?
ਰਣਜੀਤ ਸਿੰਘ ਜੀ।
ਪਿੰਡ?
ਵਾਂ ਤਾਰਾ ਸਿੰਘ।
ਠੀਕ ਹੈ ਜੀ। ਤੇ ਜ਼ਿਲ੍ਹਾ ਤੇ ਤਹਿਸੀਲ?
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਵੀਰ ਜੀ।
ਤੇ ਮੋਬਾਈਲ ਨੰਬਰ?
ਅਠਾਨਵੇਂ ਪੁਆਇੰਟ ਅਠਵੰਜਾ ਚਾਲੀ ਅੱਠ ਅਠੱਤਰ।
ਹਾਂਜੀ। ਤੇ ਕਿੰਨੇ ਐਨੀਮਲ ਆਪਣੇ ਕੋਲ?
ਚਾਰ ਨੇ ਜੀ।
ਠੀਕ ਹੈ। ਇਹ ਚੰਗੇ ਮਿਲਕ ਰਿਕਾਰਡ ਵਾਲੀਆਂ?
ਵਧੀਆ, ਇੱਕ ਨੰਬਰ ਦੇ।
ਹਾਂਜੀ ਠੀਕ ਹੈ। ਤੇ ਇਹ ਜਿਹੜੀ ਮੈਂਹ ਸੂਈ ਸਵਾਈ ਦੇ ਮਗਰ ਕੀ ਆ?
ਇਹਦੇ ਮਗਰ ਜੀ ਕੱਟੀ ਆ ਜੀ, ਟੀਕੇ ਦੀ ਕੱਟੀ ਆ ਉਨੱਤੀ ਦਾ ਟੀਕਾ।
ਕੱਟੀ ਆ। ਟੀਕੇ ਦੀ ਕੱਟੀ ਆ। ਤੇ ਕਿੰਨੇ ਕੁ ਦੁੱਧ ਦੀ ਮਾਲਕ, ਕਿੰਨੇ ਕੁ ਦੁੱਧ ਤੋਂ ਸਟਾਰਟਿੰਗ ਇਹਦੀ?
ਸਟਾਰਟਿੰਗ ਵੀਰ ਜੀ ਹੁਣ ਇਸ ਟਾਈਮ ਬਾਰਾਂ ਲੀਟਰ ਦੁੱਧ ਹਾਜ਼ਰ ਹੈ ਮੈਂਹ ਥੱਲੇ।
ਬਾਰਾਂ ਕਿਲੋ ਮੌਕੇ ਦਾ?
ਹਾਂ, ਬਾਰਾਂ ਕਿਲੋ ਮੌਕੇ ਦਾ।
ਠੀਕ ਹੈ।
ਮੈਂ ਪੰਦਰਾਂ ਸੋਲਾਂ ਕਿਲੋ ਦੀ ਮਾਲਕ ਹੈ।
ਠੀਕ ਆ। ਲਓ ਜੀ, ਗਾਂਹ ਕਰੋ।
ਹਾਂ।
ਆਰਡਰ ਕੁਆਲਿਟੀ ਲਓ ਸੱਜਣੋ, ਆਰਡਰ ਕੁਆਲਿਟੀ ਲਓ ਵੇਖ, ਠੀਕ ਆ। ਤੇ ਆਹ ਜਿਹੜੀ ਕੱਟੀ ਆ ਗਈ, ਕੱਟੀ ਆ ਐਮ ਐਮ ਉਨੱਤੀ, ਵਾਕਈ ਕੱਟੀ ਤਾਂ ਜੈਡ ਬਲੈਕ ਆ ਸੱਜਣੋ, ਇੱਕ ਵੀ ਵਾਲ ਜਿਹੜਾ ਕੱਟੀ ਦਾ ਨਹੀਂ ਚਿੱਟਾ ਹੈਗਾ ਤੇ ਕੱਟੀ ਪਿਓਰ ਚ ਆ।
ਹਾਂਜੀ, ਕੱਟੀ ਆ ਜੈਮ ਉਨੱਤੀ ਦੇ ਟੀਕੇ ਦੀ ਕਾਲੀ, ਮੂੰਹ ਤੇ ਵੀ ਨਹੀਂ ਚਟਾ ਹੈਗਾ।
ਖੋਲਿਓ ਭਾਊ ਜੀ ਮੈਂ, ਲਓ ਜੀ, ਮੈਂ ਚੰਗੀ ਜ਼ਬਰਦਸਤ ਆ, ਕੋਈ ਛੋਟੀ ਮੋਟੀ ਨਹੀਂ ਆ, ਕਿਉਂਕਿ ਕੈਮਰੇ ਦੇ ਅੱਗੇ ਗਿਣ ਲਓ ਕਿ ਕੈਮਰੇ 'ਚ ਜਿਹੜੀ ਪੂਰੀ ਨਹੀਂ ਆਉਂਦੀ ਪਈ।
ਤੀਜਾ ਸੂਆ।
ਤੇ ਲੇਵਾ ਲੂਆ ਬੜਾ ਕਰਮਾਂ ਵਾਲੀ ਦਾ ਸੱਜਣੋ, ਐ ਫੱਟੇ ਲਾਈ ਬੈਠੀ ਆ। ਲੈ ਜਾਓ ਲੰਮੀ। ਲਓ ਜੀ, ਤੁਰਦੀ ਤਰਦੀ ਵੇਖ ਲਓ। ਤੇ ਲਓ ਜੀ, ਪਰਾਂ ਲੈ ਜਾਓ ਉਹਦੀ। ਲਓ ਜੀ, ਵਜਨ ਲੋਡ ਚੰਗਾ ਹੈ, ਬਾਕੀ ਦੁੱਧ ਜਿੰਨਾ ਹੋਊਗਾ ਓਨਾ ਹੀ ਭਾਊ ਜੀ ਦੱਸਣਗੇ।
ਦੁੱਧ ਵੀਰ ਜੀ ਪੰਦਰਾਂ ਲੀਟਰ ਮਹਿੰਗਾ।
ਠੀਕ ਆ, ਆਪਦੀ ਸਾਂਭ ਦੇ ਸਿਰ ਤੇ ਆ ਜੀ, ਹਨਾ। ਹੁਣ ਬਾਰਾਂ ਕਿਲੋ ਹਾਜ਼ਰ ਹੈਗਾ, ਕਹਿੰਦਾ ਕਿ ਹਾਜ਼ਰ ਬਾਰਾਂ ਕਿਲੋ ਜਿਹੜਾ ਜਿੱਦਾਂ ਮਰਜ਼ੀ ਕੋਈ ਚੋਲੇ। ਤੇ ਬਾਈ ਇਹਦਾ ਫਿਰ ਕੀ ਲਾ ਦੇ ਕਰ ਦੇਣਾ, ਕੀ ਮੁੱਲ ਇਹਦਾ ਕਿੰਨਾ ਜੀ,
ਹਾਂਜੀ ਵੀਰ ਜੀ, ਮੁੱਲ ਵੀਰ ਜੀ ਇੱਕ ਲੱਖ ਰੁਪਈਆ ਮੁੱਲ ਕਰਦੇ ਹਾਂ,
ਕਿੰਨੇ ਦੀ ਦੇ ਦਈਏ?
ਪਚਾਨਵੇਂ ਦੀ ਮੈਂ ਦੇ ਦਿਆਂਗੇ। ਹਾਂ ਹਾਂ,
ਪਚਾਨਵੇਂ ਦੀ, ਇੱਕ ਹਜ਼ਾਰ ਹੋਰ ਛੱਡ ਦਿਓ, ਛੱਡ ਦਿਓ ਚੁਰਾਨਵੇਂ, ਇੱਕ ਚੁਰਾਨਵੇਂ ਗਾਂਹ ਕਰ ਦਿੱਤੋ ਮੜੀ ਜੀ।
ਛੱਡ ਦਿਆਂਗੇ ਜੀ ਇੱਕ ਹਜ਼ਾਰ ਚੁਰਾਨਵੇਂ ਦੀ ਦੇ ਦਿਆਂਗੇ। ਹਾਂ, ਕਰ ਦਿੰਦੇ ਹਾਂ।
ਲਓ ਜੀ ਸੱਜਣੋ, ਚੁਰਾਨਵੇਂ ਹਜ਼ਾਰ ਦੇ ਵਿੱਚ ਜੈਸ ਨੋ ਹੀ ਹੋਣੀ ਜੀ। ਤੇ ਮੈਂ ਚੰਗੀ ਆ, ਥਾਂ ਲੇਵਾ ਬਹੁਤ ਘੱਟ, ਕੁਆਲਿਟੀ ਸਾਫ ਸੁਥਰੀ ਆ ਤੇ ਸੋਹਣੀ। ਮੈਂ ਕਿਹੜਾ ਤੀਜਾ ਕੁ ਸੂਆ ਆਊ?
ਤੀਜਾ ਸੂਆ ਵੀਰ।
ਠੀਕ ਹੈ ਜੀ, ਆਪਣੀ ਫਿਰ ਵੀ ਖਰੀਦਦਾਰੀ ਜ਼ਰੂਰ ਕਰਿਓ, ਤੁਹਾਡੇ ਮਨ ਨੂੰ ਲੱਗੂ। ਦੂਜੇ ਨੰਬਰ ਤੇ ਆ ਗਈ ਝੋਟੀ, ਇਹ ਕਿੰਨਵਾਂ ਸੂਆ?
ਇਹ ਵੀਰ ਜੀ ਤੀਜਾ ਸੂਆ ਹੀ ਹੈ ਜੀ, ਤੀਜਾ ਹੀ ਹੈ।
ਤੀਜਾ ਹੀ ਹੋ ਗਿਆ ਨਾ। ਪਿੱਠ ਪੂੜਾ ਬੜਾ ਚੰਗਾ ਜੰਮਿਆ ਪਲਿਆ।
ਬੜੀ ਮੈਂ ਦੁੱਧ ਦੀ ਮਾਲਕ ਹੈ ਸਤਾਰਾਂ ਅਠਾਰਾਂ ਕਿਲੋ ਦੀ, ਹਾਜ਼ਰ ਚੌਦਾਂ ਲੀਟਰ ਦੁੱਧ ਹਾਜ਼ਰ ਹੁਣ।
ਲਓ ਜੀ, ਹੁਣ ਹਾਜ਼ਰ ਕਿੰਨਾ ਦੁੱਧ, ਜਿਹੜਾ ਮਰਜ਼ੀ ਚੋਲੇ ਦੋ ਡੰਗ।
ਚੌਦਾਂ ਲੀਟਰ ਕੰਡੇ ਵਾਲਾ ਦੁੱਧ ਚੋ ਕੇ ਲੀਟਰਾਂ ਨਾਲ ਮਿਣ ਕੇ ਲੈ ਜੇ।
ਠੀਕ ਆ, ਤੇ ਖੁੱਲ ਗਏ। ਲਓ ਜੀ ਸੱਜਣੋ, ਇਹ ਬਾਰਡਰ ਤੇ ਪਿੰਡ ਪੈਂਦਾ ਏ, ਇਹ ਪਿੰਡ ਪੈਂਦਾ ਏ ਬਾਬਾ ਤਾਰਾ ਸਿੰਘ ਜੀ ਸ਼ਹੀਦ, ਪਿੰਡ ਵਾਂ, ਜਿਨ੍ਹਾਂ ਨੇ ਕਮਾਈਆਂ ਬੜੀਆਂ ਕੀਤੀਆਂ ਮਹਾਂਪੁਰਖਾਂ ਨੇ। ਬਾਬਾ ਬਘੇਲ ਸਿੰਘ ਜੀ ਨੇ ਜਿਹੜੀ ਦਿੱਲੀ ਦੇ ਝੰਡਾ ਉਦੋਂ ਲਹਿਰਾਇਆ ਸੀ ਤੇ ਦਿੱਲੀ ਜਿੱਤੀ ਸੀ, ਉਹਨਾਂ ਦੇ ਪਿੰਡ ਦੇ ਵਿੱਚ ਇਹ ਮਈਆਂ ਜਿਹੜੀਆਂ ਵੱਡੀਆਂ ਬੰਬ ਬੰਬ ਪੀਸ ਖੜੇ ਨੇ, ਦੇਖ ਸਕਦੇ ਜੇ। ਚੰਗੀ ਜ਼ਬਰਦਸਤ ਮੱਝ ਆ, ਕੋਈ ਛੋਟੀਆਂ ਮੋਟੀਆਂ ਨਹੀਂ ਆ।
ਸਤਾਰਾਂ ਅਠਾਰਾਂ ਕਿਲੋ ਦੀ ਮਾਲਕ ਮੈਂ,
ਚੌਦਾਂ ਕਿਲੋ ਜਿਹੜਾ ਭਾਊ ਕਹਿੰਦਾ ਦੁੱਧ ਹਾਜ਼ਰ ਆ ਤੇ ਅੱਠ ਦਸ ਦਿਨ ਹੋ ਗਏ ਆ, ਦਸਵਾਂ ਦਿਨ ਹੋ ਗਿਆ, ਦਸ ਦਿਨ ਹੋ ਗਏ ਭਾਊ ਕਹਿੰਦਾ ਸੂਈ ਨੂੰ।
ਦਸਵਾਂ ਦਿਨ ਸੂਈ ਨੂੰ, ਦਸਵਾਂ ਦਿਨ ਸੂਈ।
ਮੈਲੇ ਤੇ ਚੱਲਣਾ ਹੈ, ਦੁੱਧ ਹੈ ਕਿੰਨਾ ਫਿਰ ਕਰ ਜੂਗੀ?
ਵੀਰ ਜੀ ਸੋਲਾਂ ਲੀਟਰ ਦੀ ਗਰੰਟੀ ਦੇ ਦਾਂ, ਅਠਾਰਾਂ ਕਿਲੋ ਦੀ ਗਰੰਟੀ ਮੈਨੂੰ ਮਿਲੀ ਆ।
ਤੁਹਾਨੂੰ ਅਠਾਰਾਂ ਕਿਲੋ ਦੀ ਗਰੰਟੀ ਮਿਲੀ ਆ, ਤੁਸੀਂ ਸੋਲਾਂ ਦੀ ਦੋਗੇ।
ਸੋਲਾਂ ਕਿਲੋ ਦੀ ਦੇ ਦਾਂ।
ਉਹ ਬੱਚਾ ਕੱਟਾ ਏ।
ਹਾਂਜੀ, ਆਹ ਇੱਕ ਹਫ਼ਤੇ ਦੀ ਦਸਾਂ ਦਿਨਾਂ ਦੀ ਕੱਟਾ ਜੀ ਮਗਰ।
ਲਓ ਜੀ, ਦਸ ਦਿਨ ਹੋ ਗਏ ਭਾਊ ਕਹਿੰਦਾ ਸੂਈ ਨੂੰ, ਚੌਦਾਂ ਕਿਲੋ ਦੁੱਧ ਤੋਂ ਸਟਾਰਟਿੰਗ ਆ ਤੇ ਸੋਲਾਂ ਕਿਲੋ ਦੁੱਧ ਆਂਦਾ ਕਹਿੰਦਾ ਕਿ ਬੜੇ ਆਰਾਮਦਾਰੀ ਨਾਲ ਕੱਢੂਗੀ। ਚੰਗੀ ਵੱਡੀ ਆ ਤੇ ਇੱਕ ਤਰ੍ਹਾਂ ਫੇਸ ਕੁਆਲਿਟੀ ਦੇਖ ਲਓ, ਆਪੇ ਦਿਖਾ ਰਹੀ ਆ। ਮੈਂ ਚੰਗੀ ਵੱਡੀ ਆ, ਵਜਨ ਲੋਡ 'ਚ ਆ।
ਯਾਰ ਹੱਥ ਤੇ ਮੈਂ ਮਿਲਦੀ ਜੀ ਇਸ ਤਰ੍ਹਾਂ ਹੀ।
ਠੀਕ ਹੈ ਜੀ, ਇਸ ਤਰ੍ਹਾਂ ਹੀ। ਲਓ ਜੀ, ਏਡੀ ਠੰਡੀ ਆ। ਲਓ ਜੀ ਸੱਜਣੋ, ਉਹ ਕਹਿੰਦਾ ਕਿ ਭਾਵੇਂ ਬੱਚੇ ਨੂੰ ਇੱਕ ਗਾਂਹ ਪਛਾਂ ਆ ਜੇ, ਇਹ ਇਸ ਤਰ੍ਹਾਂ ਹੀ ਚੋਲ ਗਏ। ਲਓ ਜੀ, ਠੰਡੀ। ਇਹਦਾ ਫਿਰ ਕੀ ਕੀਮਤ ਆ?
ਇਹਦਾ ਵੀਰ ਜੀ ਮੁੱਲ ਇੱਕ ਲੱਖ ਤੀਹ ਹਜ਼ਾਰ ਰੁਪਇਆ ਕਰਦੇ ਵੀਰ ਜੀ।
ਛੋੜ ਛਾਪਾ ਖੁੱਲੀ ਕਰੀਏ, ਕਿੰਨੇ ਦੀ ਦੇ ਦਾਂਗੇ?
ਇੱਕ ਵੀਹ ਦੀ ਮੈਂ ਦੇ ਦਿਆਂ ਵੀਰ, ਮਾਨ ਤਾਨ ਹੀ ਨਹੀਂ ਹੋਣਾ ਹੁਣ ਇਹ ਤੋਂ। ਇਹ ਪੂਰੀ ਇੱਕ ਵੀਹ ਦੀ ਮੈਂ ਦੇ ਦਿਆਂਗੇ, ਸਭ ਛੱਡ ਕੇ ਮੈਂ ਜਿਹੜਾ ਖੜੂ ਯਾਦ ਕਰੂ ਆਪੇ।
ਹੈਂ, ਦੋ ਹਜ਼ਾਰ ਛੱਡ ਦੀ, ਅਠਾਰਾਂ ਦੇ, ਇੱਕ ਅਠਾਰਾਂ ਦੀ।
ਦੇ ਦਿਆਂਗੇ, ਦੇ ਦਿਆਂਗੇ।
ਪਰ ਮੈਂ ਸੋਲਾਂ ਕਿਲੋ ਦੁੱਧ ਪਾ ਜੂ
ਮੈਂ ਨਾ ਅਠਾਰਾਂ ਹੀ ਪਾਉ ਜੇ ਸੇਵਾ ਹੋਊ ਮੈਂ ਦੀ ਤੇ ਵੀਰ ਨਾ।
ਤੇ ਉਂਝ ਸੋਲਾਂ ਤੋਂ ਨਹੀਂ ਮਰਦੀ। ਠੀਕ ਹੈ। ਲਓ ਸੱਜਣੋ, ਇਹ ਸੋਲਾਂ ਕਿਲੋ ਭਾਊ ਕਹਿੰਦਾ ਬੜੇ ਆਰਾਮ ਨਾਲ ਦੁੱਧ ਜਿਹੜਾ ਮੈਂ ਪਾਊਗੀ ਤੇ ਜ਼ਬਰਦਸਤ ਵੱਡੀ ਮੱਝ ਆ ਤੇ ਥਣ ਲੇਵਾ ਬਹੁਤ ਸੋਹਣਾ ਹੈ, ਕੱਟਾ ਮਗਰ ਆ ਤੇ ਟਾਈਮ ਸਿਰ ਫਟੇ ਚੱਕ ਦਿਓ। ਇਹੋ ਜਿਹੇ ਨਗੀਨੇ ਬਾਰ-ਬਾਰ ਨਹੀਂ ਮੌਕਾ ਮਿਲਦਾ। ਸੋਹਣੀ ਆ, ਰਿੰਗ ਸਿੰਗ ਲੱਗਾ ਤੇ ਬਿੱਲੀ ਮਣਕੀ ਆਖਿਆ ਵਿੱਚ ਮੱਥੇ 'ਚ ਬੱਲ ਵੀ ਹੈਗਾ। ਠੀਕ ਆ, ਤੇ ਮਗਰ ਮੇਲ ਕਾਫ ਆ ਗਿਆ। ਤੀਜੇ ਨੰਬਰ ਤੇ ਕਿੰਨਵਾਂ ਸੂਆ ਏ?
ਦੂਜਾ ਸੂਆ ਝੋਟੀ।
ਇਹ ਦੂਜਾ ਹੈ। ਲਓ ਜੀ, ਇਹਦੀ ਨਾੜਾਂ ਨੂੜਾਂ ਭਾਊ ਬੜੀਆਂ ਹੈ ਹਵਾਨੇ ਦੇ, ਦੁੱਧ ਵਾਲੀ ਮੈਂ ਜਾਪਦੀ ਇਹ ਹਨਾ।
ਬੜੀ ਮੈਂ ਵੀ ਨਿੱਗਰ ਆ ਜੀ,
ਇਹ ਸੱਜਣੋ ਜਿਹੜਾ ਸਾਡਾ ਇੱਧਰ ਦਾ ਰਵਾ ਹੈ ਨਾ ਆਪਣੇ ਜ਼ਿਲ੍ਹੇ ਤਰਨਤਾਰਨ ਸਾਹਿਬ ਦਾ, ਉਹਨਾਂ ਦੇ ਵਿੱਚ ਤੁਹਾਨੂੰ ਨੀਲੀ ਰਾਵੀ ਦਾ ਪੱਖ ਥੋੜ੍ਹਾ ਬਹੁਤਾ ਮਿਲਣਾ ਹੀ ਮਿਲਣਾ। ਕੋਈ ਮੱਥੇ 'ਚ ਬੋਲ, ਕੋਈ ਪੈਰਾਂ ਤੇ ਹੈ। ਦੁੱਧ ਵਾਲੀਆਂ ਮਈਆਂ ਜਿਵੇਂ ਆਰਡਰ ਕੁਆਲਿਟੀ ਦੀ ਵੇਖੋ। ਠੀਕ ਹੈ ਜੀ।
ਬਹੁਤ ਮੈਂ ਨਿੱਗਰ ਚੱਡੇ ਦੀ।
ਤੇ ਅੱਜ ਟਾਈਮ ਕਿਹੜਾ ਆ ਤੇ ਮਈਆਂ ਵੇਖੋ ਬਣੀਆਂ, ਤੇ ਜੇ ਸ਼ਾਮਾਂ ਨੂੰ ਟਾਈਮ ਤੇ ਤੇ ਹੋਰ ਫੱਟੇ ਚੱਕ ਦੇਣਗੀਆਂ। ਵੱਡੀ ਆ ਭਾਊ, ਲਾਗੇ ਖਲੋਈ ਹਾਂ। ਆਹ ਵੇਖ ਲਓ, ਮੋਢਾ ਏ, ਮੋਢੇ ਤੇ ਉਹਨਾਂ ਦਾ ਐ ਆਉਂਦਾ ਵਜਨ ਵੇਖ ਲਓ ਆਪੇ ਹੀ। ਪੈਸੇ ਕਿਸੇ ਚੀਜ਼ ਦੇ ਮੰਗੇ ਜਾਂਦੇ ਸੱਜਣੋ, ਜਿੰਨਾ ਗੁੜ ਪਾਵਾਂਗੇ ਮੋਢੇ ਦੇ ਬਰਾਬਰ ਖਾਣ ਦੀ ਆ। ਤੇ ਅਕਸਰ ਭਾਊ ਵੀ ਕੋਈ ਸਾਢੇ ਪੰਜ ਫੁੱਟ ਦਾ ਤੇ ਹੋਊਗਾ। ਠੀਕ ਆ। ਤੇ ਇਹਦੇ ਮਗਰ ਵੀ ਮੇਲ ਕਾਫ ਕੱਟਾ ਹੀ ਆ,
ਇਹਦੇ ਮਗਰ ਵੀਰ ਜੀ ਕੱਟੀ ਆ ਜੀ, ਟੀਕੇ ਕੱਟੀ ਆ।
ਕੱਟੀ ਆ ਕੱਟੀ। ਕਿੰਨੇ ਕੁ ਦਿਨਾਂ ਦੀ ਸੂਈ?
ਇਹ ਵੀ ਵੀਰ ਜੀ ਇੱਕ ਹਫ਼ਤੇ ਦੀ ਮੈਂ ਸੂਈ ਜੀ, ਹਫ਼ਤਾ ਹੋ ਗਿਆ ਸੂਈ।
ਅੱਛਾ, ਹਫ਼ਤਾ ਆ ਗਿਆ ਸੂਈ ਨੂੰ। ਕਿੰਨਾ ਦੁੱਧ ਤੋਂ ਸਟਾਰਟਿੰਗ ਆ?
ਸਟਾਰਟਿੰਗ ਵੀਰ ਜੀ ਇਸ ਟਾਈਮ ਬੌਲੇ ਤੋਂ ਨੌ ਦਸ ਤੋਂ ਸਟਾਰਟ ਹੋਣਾ, ਇਸ ਟਾਈਮ ਗਿਆਰਾਂ ਲੀਟਰ ਦੁੱਧ ਜਿਹੜਾ ਹੈ ਸਹੀ।
ਗਿਆਰਾਂ ਕਿਲੋ ਤੋਂ ਸਟਾਰਟਿੰਗ
ਹਾਂ, ਦੁੱਧ ਮੈਂ ਵੀ ਚੌਦਾਂ ਪੰਦਰਾਂ ਕਿਲੋ ਪਾ ਦੂੰ ਪਾ ਜੂ।
ਪਾ ਜੂਗੀ। ਠੀਕ ਹੈ। ਅਜੇ ਮੈਲਾ ਮੂਲਾ ਸੁੱਟ ਕੇ
ਮੈਲਾ ਨਹੀਂ ਸੁੱਟਿਆ ਮੈਂ ਤੇ ਹਫ਼ਤਾ ਹੋਇਆ ਤੇ।
ਹੂੰ ਚਲੋ ਤੋਰੀਏ। ਲਓ ਜੀ ਸੱਜਣੋ, ਇੱਕ ਹਫ਼ਤੇ ਦਾ ਸਮਾਂ ਆ ਗਿਆ ਏ ਇਹਨੂੰ ਸੂਈ ਨੂੰ। ਆਹ ਮਗਰ ਜਿਹੜੀ ਕੱਟੀ ਆ। ਠੀਕ ਆ। ਤੇ ਬਾਕੀ ਥਾਂ ਥੂੰ ਸਾਰਾ ਹੀ ਭਾਊ ਦਾ ਪੱਕਾ ਆ, ਤੇ ਹੁਣ ਕੱਚੇ ਦੇ ਬਾਹਰ ਬਣਾ ਕੇ ਤੋਰੀਆਂ। ਤੇ ਫਿਰ ਇੱਥੇ ਆ ਕੇ ਫਿਰ ਵੀ ਆਪਣੀ ਵਿਜ਼ਿਟ ਕਰਕੇ ਨਰਖ ਪਰਖ ਜ਼ਰੂਰ ਕਰਿਓ। ਮੱਝਾਂ ਵੱਡੀਆਂ, ਕੈਮਰੇ 'ਚ ਛੋਟੀਆਂ ਲੱਗਣਗੀਆਂ, ਵੀਡੀਓ ਦੇ ਵਿੱਚ ਛੋਟੀਆਂ ਜਾਪਣਗੀਆਂ ਕਿ ਛੋਟੀਆਂ, ਪਰ ਜਦੋਂ ਇੱਥੇ ਆ ਕੇ ਚੈੱਕ ਕਰੋਗੇ ਨਾ, ਉਦੋਂ ਆਖੋਗੇ ਵੀ ਵੱਡੀਆਂ। ਠੀਕ ਆ, ਭਾਊ ਨੇ ਪੈਸੇ ਸਹੀ ਮੰਗੇ ਆ। ਠੀਕ ਹੈ ਜੀ।
ਕੋਈ ਭੂਰ ਛੱਟੇ ਦੀ ਗਰੰਟੀ ਆਪਣੀ ਹੋ।
ਅੱਛਾ, ਬਿਲਕੁਲ ਚੋਣ ਓਕੇ ਆ, ਕਿਸੇ ਰਕਮ ਦਾ ਕੋਈ ਫਾਲਟ ਨਹੀਂ ਨਾ ਹੈਗਾ।
ਮੈਂ ਨਾ ਇੱਕ ਨੰਬਰ ਮੈਂ ਨਾ ਤੇਲ ਦਾ ਖਰਚਾ ਦੇ ਦਿਆਂਗੇ, ਫਾਲਟ ਨਿਕਲੂ।
ਲਓ ਜੀ, ਤੇਲ ਦਾ ਖਰਚਾ ਭਾਊ ਕਹਿੰਦਾ ਮੈਂ ਦੇ ਦੂੰ, ਜੇ ਕੋਈ ਫਾਲਟ ਨਿਕਲ ਆਵੇ ਇੱਥੇ ਆ ਕੇ ਫਿਰ ਵੀ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ, ਕਿਉਂਕਿ ਕੋਈ ਫਾਲਟ ਨਹੀਂ, ਜੋ ਕੁਛ ਹੋਊ ਆਂਦਾ ਮੈਂ ਪਹਿਲੋਂ ਦੱਸੂਗਾ। ਤੇ ਭਾਊ ਜੀ ਫਿਰ ਇਹਦੀ ਕੀਮਤ
ਇਹਦਾ ਵੀਰ ਜੀ ਇੱਕ ਲੱਖ ਦਸ ਹਜ਼ਾਰ ਰੁਪਈਆ ਮੁੱਲ ਕਰਦੇ।
ਇੱਕ ਲੱਖ ਦਸ।
ਹਾਂਜੀ,
ਹਾਂ ਨਾ
ਅੱਠ ਦੀ ਦੇ ਦਿਆਂਗੇ, ਇੱਕ ਅੱਠ ਦੀ।
ਹੈ ਨਹੀਂ ਜ਼ਿਆਦਾ, ਇਹ ਪੱਕੇ ਡਾਈਏ ਪੂਰੇ ਲੱਖ ਦੀ ਜਾਣ ਦੀ, ਜਾਣ ਦੀ ਮਾਰ ਦੋ ਥਾਪੀ, ਮਾਰ ਦੋ ਥਾਪੀ।
ਚਲੋ ਜਾਣ ਦੇ, ਚੜ੍ਹਦੀ ਕਲਾ ਵੇ।
ਲਓ ਜੀ, ਇੱਕ ਲੱਖ ਰੁਪਈਏ ਦੀ ਜਿਹੜੀ ਮੱਝ ਆਂਦੇ ਕਿ ਚੌਦਾਂ ਕਿਲੋ ਦੁੱਧ ਕਰੂਗੀ ਤੇ ਮਿਲ ਜੂਗੀ। ਠੀਕ ਆ। ਤੇ ਆ ਆ ਗਈ ਆ, ਕਿੰਨਵਾਂ ਸੂਆ ਭਾਊ ਜੀ?
ਵਾਹ ਵੀਰ ਜੀ, ਚੌਥਾ ਸੂਆ ਹੋਊਗਾ, ਆਪਾਂ ਤੀਜਾ ਕਰਕੇ ਮੈਂ ਲੈ ਸੂਈ ਨੂੰ ਅੱਜ ਚੌਥਾ ਹੀ ਦੇਣ ਜੇ।
ਚੌਥਾ ਹੋਊਗਾ ਜ਼ਿਆਦਾ। ਚੌਥਾ। ਕਿੱਦਣ ਦੀ ਸੂਈ ਆ? ਚੌਥਾ ਦਿਨ ਹੋ ਗਿਆ।
ਕੱਟੀ ਮਗਰ ਜੀ, ਲੋਹੀ ਕੱਟੀ ਮਗਰ, ਨਾੜੂ ਗਿੱਲੇ ਨਾੜੂ ਅਜੇ ਮੈਂ
ਕੱਟੀ ਆ, ਲੋਹੀ ਕੱਟੀ ਹਨਾ। ਲਓ ਜੀ, ਆ ਆ ਗਈ, ਚੌਥਾ ਦਿਨ ਹੋ ਗਿਆ, ਚਾਰ ਦਿਨ ਹੋ ਗਏ, ਲੋਹੀ ਮਗਰ ਕੱਟੀ ਜੀ ਤੇ ਗਿੱਲਾ ਨਾੜੂ ਆ।
ਗਿੱਲਾ ਨਾੜੂ ਆ।
ਠੀਕ ਆ। ਮੈਂ ਨੀਲੀ ਰਾਵੀ ਚ ਆਉਂਦੀ ਆ, ਬਿੱਲੀ ਮਣਕੀ ਆਖਿਆ। ਠੀਕ ਆ, ਥੱਲੇ ਵੀ ਨਿਸ਼ਾਨ ਹੈਗਾ, ਉੱਤੇ ਵੀ, ਪੈਰਾਂ ਪਿਛਲਿਆਂ ਦੇ ਵੀ ਹੈਗਾ। ਖੁੱਲ ਗਏ ਕਿ ਇੰਨੇ ਬੌਲੇ ਤੋਂ ਸਟਾਰਟਿੰਗ ਹੈ?
ਇਹ ਵੀਰ ਜੀ ਬੋਲਾ ਥੱਲੇ ਇਸ ਟਾਈਮ ਹੁਣ ਸੱਤ ਤੇ ਅੱਠਾਂ ਦੇ ਵਿੱਚ ਬੋਲਾ ਮੈਂ ਦਾ ਸੱਤ ਅੱਠ ਕਿਲੋ ਬੋਲਾ ਪੱਕਾ ਹੈਗਾ।
ਸੱਤ ਅੱਠ ਕਿਲੋ ਬੌਲਾ।
ਬੈਂ ਦੀ ਚਵਾਈ ਚਵੂਈ ਉਹ ਵੇਖੋ,
ਠੀਕ ਹੈ। ਇਹ ਮਧਰੀ ਡੌਲੀ ਦੀ ਸੱਜਣੋ। ਠੀਕ ਆ, ਉਹ ਤਿੰਨੇ ਜਾਰੀਆਂ ਵੱਡੀਆਂ ਤੇ ਇਹ ਜਿਹੜੀ ਮਧਰੀ ਡੌਲੀ ਦੀ ਆ।
ਗਾਂ ਵਾਲਾ ਚੱਡਾ ਲੱਗਾ।
ਪਾਉ ਚੋਣ ਚਾਣ ਕਿੱਦਾਂ ਹੈ?
ਓਕੇ, ਇੱਕ ਨੰਬਰ।
ਇੱਕ ਧਾਰ ਦਾ ਵੀ ਨਹੀਂ ਫਰਕ ਹੋਊ ਕਿਸੇ ਥਾਂ 'ਚ, ਗਰੰਟੀ ਹੋਊ।
ਨਾ ਨਾ, ਗਰੰਟੀ ਆ ਜੀ ਮੇਰੀ, ਗਰੰਟੀ ਤੇ ਇਸ ਤਰ੍ਹਾਂ ਧਾਰ ਬਣਾ ਮਾਰੇ ਕੋ
ਜੇ ਕੋਈ ਲੈ ਜਾਏ ਤਾਂ ਆਪਦੀ ਗਰੰਟੀ ਆ। ਅੱਛਾ, ਜੇ ਮਤਲਬ ਥਾਂ 'ਚ ਫਾਲਟ ਹੋਵੇ ਤਾਂ ਤੁਹਾਡੇ ਘਰੇ ਜ਼ਿੰਮੇਵਾਰੀ ਫੁੱਲ ਗਰੰਟੀ ਆ ਨਾ ਇਹ ਮੈਂ ਦੀ।
ਜ਼ਿੰਮੇਵਾਰੀ। ਮੈਂ ਨਾ ਫੁੱਲ ਵੱਧ ਘੱਟ ਬਣਾਵੇ
ਕੋਈ ਧਾਰ ਬਣਾ ਮਾਰੇ ਤੇ ਜੇ ਕੋਈ ਫਾਲਟ ਨਿਕਲ ਆਵੇ ਤਾਂ ਤੁਹਾਡੇ ਘਰੇ ਕਿਸੇ ਦੀ ਵੀ।
ਬਸ।
ਠੀਕ ਆ। ਲਓ ਜੀ, ਹਵਾਨੇ ਦੇ ਵੀ ਮਗਰ ਨਿਸ਼ਾਨ ਹੈਗਾ ਜੇ ਤੇ ਪੈਰਾਂ ਦੇ ਵੀ ਹੈਗਾ ਜੇ।
ਮੈਂ ਗਾਂ ਵਾਲਾ ਗਾਂ ਵਾਲਾ ਚੱਡਾ ਲੱਗਾ ਸ਼ਾਹ ਜੀ ਮੈਂ ਨੂੰ।
ਨਹੀਂ, ਚੱਡਾ ਬਹੁਤ ਸੋਹਣਾ ਲੱਗਾ ਹਨਾ, ਆਰਡਰ ਕੁਆਲਿਟੀ ਬੜੀ ਸੋਹਣੀ ਮੈਂ ਇਹਨੂੰ ਨੀਲੀ ਰਾਵੀ ਚ ਜੋ ਪੱਖ ਰੱਖਦੀ ਆ ਹਨਾ, ਦੋਹੀਂ ਬੰਨੇ ਨਿਸ਼ਾਨ ਹੈਗਾ ਹਵਾਨੇ ਦੇ।
ਹਾਂ,
ਇਹਦੀ ਫਿਰ ਕੀਮਤ
ਇਹਦਾ ਵੀਰ ਜੀ ਪਝੱਤਰ ਹਜ਼ਾਰ ਰੁਪਈਆ ਮੁੱਲ ਕਰਦੇ ਉਹ। ਹਾਂ ਨਾ,
ਛੋੜ ਕਰ ਦਈਏ ਪੱਕੀ। ਹਾਂ ਜਾਣ ਦੇ ਸੱਤਰ ਪੂਰੇ ਜਾਣ ਦੋ, ਜਾਣ ਦੋ ਸੱਤਰ ਦੀ।
ਬਹੱਤਰ ਦੀ ਦੇ ਦਾਂਗੇ। ਜਾਨ ਦੇ ਵੇਖੀ ਜਾਨ ਦੇ, ਸੱਤਰ ਦੀ ਦੇ ਦੇ ਸ਼ਾਹ।
ਚਾਰੇ ਪਸ਼ੂ ਹਨਾ।
ਅੱਜ ਤੋਂ ਅੱਜ ਤੇ ਫ੍ਰੀ, ਅੱਜ ਤਾਂ ਫ੍ਰੀ ਵਾਲਾ ਕੰਮ ਗਿਆ।
ਠੀਕ ਹੈ। ਆਇਆ। ਲਓ ਜੀ, ਭਾਊਪੁਰ ਚਾਰ ਪਸ਼ੂ ਐਨੀਮਲ ਨੇ। ਪਿੰਡ ਜੋ ਬਾਬਾ ਤਾਰਾ ਸਿੰਘ ਜੀ ਵਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਇਹਨੂੰ ਪੱਟੀ ਲੱਗਦੀ ਸੱਜਣੋ। ਚੰਗੀਆਂ ਵੱਡੀਆਂ ਮੱਝਾਂ, ਉਹ ਚੁੰਗੀ ਜਾਂਦੀ ਭਾਊ ਜੀ ਇੱਕ ਤੇ ਹਾਂ ਦੂਜੀ ਕੱਟੀ ਚੁੰਗੀ ਜਾਂਦੀ।
ਉਹ ਵੇਖ ਲਾ ਦੂਜੀ ਕੱਟੀ ਚੁੰਗੀ
ਇਹੋ ਜਿਹੀਆਂ ਮੱਝਾਂ ਮਿੱਠੀਆਂ। ਤੇ ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।
ਇਹ ਮੈਂ।